ਮੇਰਾ ਘਰ ਸਾਰਾ ਫੂਕਤਾ, ਸਾਰਾ ਫੂਕ ਕੇ ਅੱਗ ਲਾਤੀ, ਅੱਗ ਲਾ ਗਈ ਮੇਰੇ ਘਰ ਨੂੰ, ਸਾਰਾ ਫੂਕਤਾ। ਸਾਰਾ ਫੂਕ ਗਏ, ਸਾਰਾ ਫੂਕਤਾ। ਸਾਰਾ ਘਰ ਫੂਕਤਾ ਮੇਰਾ।
ਸ਼ਰੇਆਮ ਫੂਕ ਦਿੱਤਾ ਅੰਮ੍ਰਿਤਧਾਰੀ ਮਹਿਲਾ ਦਾ ਘਰ।
ਮੇਰੇ ਪਰਮਾਤਮਾ ਦੀ ਮੈਂ ਬੰਦਗੀ ਕਰਦੀ ਹਾਂ, ਉਸ ਪਰਮਾਤਮਾ ਨੇ ਮੇਰੇ ਪੁੱਤ ਨੂੰ ਬਚਾ ਲਿਆ।
ਕੀ ਪਾਇਆ ਉਹਨਾਂ ਨੇ ਘਰ ਦੇ ਉੱਤੇ, ਸਮਾਨ ਦੇ ਉੱਤੇ ਕਿਹੜਾ ਤੇਲ ਛਿੜਕਿਆ?
ਪੈਟਰੋਲ, ਅੱਧਾ ਡਰੰਮ ਪੈਟਰੋਲ ਦਾ ਲੈ ਕੇ ਆਏ, ਦੋ ਗੱਡੀਆਂ ਫੋਰਚੂਨਰ ਭਰ ਕੇ ਆਈਆਂ।
ਫੋਰਚੂਨਰਾਂ ਤੇ ਆਏ ਬਦਮਾਸ਼ਾਂ ਨੇ ਸ਼ਰੇਆਮ ਘਰ ਨੂੰ ਕਰ ਦਿੱਤਾ ਅੱਗ ਦੇ ਹਵਾਲੇ।
ਪੂਰੀ
ਪੁਲਿਸ ਨੇ ਸਾਡੀ ਮਤਲਬ ਕਿ ਪੂਰੀ ਹੈਲਪ ਕੀਤੀ ਹੈ ਜੀ। ਅਗਰ ਪੁਲਿਸ ਨਾ ਬਚਾਉਂਦੀ ਤਾਂ ਉਹਨਾਂ ਨੇ ਮੇਰੇ ਬੱਚੇ ਨੂੰ ਮਾਰ ਦੇਣਾ ਸੀ ਜੀ।
ਵਾਰਦਾਤ ਦੀ ਵੀਡੀਓ ਸੋਸ਼ਲ ਮੀਡੀਆ ਤੇ ਹੋ ਰਹੀ ਹੈ ਅੱਗ ਵਾਂਗ ਵਾਇਰਲ।
ਸਾਰਾ ਫੂਕ ਗਏ।
ਮੌਕੇ 'ਤੇ ਜਦੋਂ ਇਹਨਾਂ ਨੇ ਮੇਰੇ ਘਰ ਨੂੰ ਅੱਗ ਲਾ ਤੀ, ਮੈਨੂੰ ਅੱਗ ਲਾਉਣ ਲੱਗੇ ਤੇ।
ਜੀ ਹਾਂ, ਸ਼ਰੇਆਮ ਗੁੰਡਾਗਰਦੀ ਹੋਈ ਹੈ। ਸ਼ਰੇਆਮ ਬੇਖੌਫ ਬਦਮਾਸ਼ਾਂ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤੇਲ ਪਾ ਘਰ ਨੂੰ ਅੱਗ ਲਗਾਈ ਗਈ ਹੈ। ਜਾਣਕਾਰੀ ਮੁਤਾਬਕ ਘਰ 'ਚ ਮੌਜੂਦ ਅੰਮ੍ਰਿਤਧਾਰੀ ਮਹਿਲਾ ਦੇ ਪੁੱਤ ਨੂੰ ਜਿੰਦਾ ਸਾੜਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਦਰਜਨ ਦੇ ਕਰੀਬ ਬਦਮਾਸ਼ ਫਾਰਚੂਨਰਾਂ ਗੱਡੀਆਂ 'ਚ ਤੇਲ ਲੈ ਕੇ ਆਏ ਸੀ। ਸ਼ਰੇਆਮ ਬਦਮਾਸ਼ਾਂ ਨੇ ਆਉਂਦਿਆਂ ਸਾਰ ਘਰ 'ਚ ਮੌਜੂਦ ਨੌਜਵਾਨ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਦੇਖਦੇ ਹੀ ਦੇਖਦੇ ਮੁਲਜ਼ਮਾਂ ਨੇ ਘਰ ਨੂੰ ਅੱਗ ਦੇ ਹਵਾਲੇ ਕਰ ਦਿੱਤਾ, ਜਿਸ ਕਾਰਨ ਘਰ 'ਚ ਚੀਕ ਚਿਹਾੜਾ ਮੱਚ ਗਿਆ। ਧੂ ਧੂ ਕਰਦਾ ਘਰ ਦਾ ਇੱਕ ਇੱਕ ਸਮਾਨ ਸੜ ਕੇ ਸੁਆਹ ਹੋ ਗਿਆ, ਰਾਖ ਹੋ ਗਿਆ। ਇਸ ਦੌਰਾਨ ਬਦਮਾਸ਼ ਇਸ ਨੌਜਵਾਨ ਨੂੰ ਵੀ ਸਾੜਨ ਹੀ ਲੱਗੇ ਸੀ ਕਿ ਮੌਕੇ ਤੇ ਪੁਲਿਸ ਪਹੁੰਚ ਗਈ, ਜਿਸ ਦੇ ਚੱਲਦੇ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ। ਕੁਝ ਬਦਮਾਸ਼ਾਂ ਨੂੰ ਪੁਲਿਸ ਨੇ ਮੌਕੇ ਤੇ ਹੀ ਕਾਬੂ ਕਰ ਲਿਆ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ।
ਰਾਤ ਬਹੁਤ ਹੀ ਸਨਸਨੀਖੇਜ ਜਿਹੜਾ ਮਾਮਲਾ ਸਾਹਮਣੇ ਆਇਆ, ਜਿੱਥੇ ਤੇਰਾਂ ਦੇ ਕਰੀਬ ਇੱਕ ਵਿਅਕਤੀ ਨੇ ਜਿਹੜੇ ਜਿਹੜੀ ਇੱਕ ਔਰਤ ਰਹਿੰਦੀ ਹੈ ਘਰ ਦੇ ਵਿੱਚ ਆਪਣੇ ਪੁੱਤ ਦੇ ਸਮੇਤ ਇਕੱਲੀ, ਔਰ ਉਹਨਾਂ ਦੇ ਘਰ ਦੇ ਉੱਤੇ ਮਤਲਬ ਤੇਲ ਛਿੜਕ ਕੇ, ਪੈਟਰੋਲ ਜਾਂ ਕੋਈ ਹੋਰ ਡੀਜ਼ਲ ਛਿੜਕ ਕੇ ਦੱਸਦੇ ਨੇ ਵੀ ਘਰ ਦੇ ਉੱਤੇ ਉਹਨਾਂ ਨੂੰ ਮਾਰਨ ਦੀ ਨੀਅਤ ਦੇ ਨਾਲ ਹਮਲਾ ਕੀਤਾ, ਘਰ ਦਾ ਸਾਰਾ ਸਾਜੋ ਸਮਾਨ ਸੁਆਹ ਬਣਾ ਦਿੱਤਾ। ਤੇ ਆਜੋ ਕੱਲੀ ਕੱਲੀ ਤਸਵੀਰ ਦਿਖਾਉਂਦੇ ਹਾਂ ਤੁਹਾਨੂੰ, ਇੱਥੋਂ ਸ਼ੁਰੂ ਹੋ ਜਾਓ। ਇਹ ਵਾਰਡ ਨੰਬਰ ਚਾਰ ਦੀਆਂ ਤਸਵੀਰਾਂ ਨੇ ਬਲਜੀਤ ਕੌਰ ਦੇ ਘਰ ਦੀਆਂ। ਆ ਦੇਖੋ, ਘਰ ਨੂੰ ਤਹਿਸ ਨਹਿਸ ਕਰਤਾ ਪੂਰਾ, ਮਤਲਬ ਸੁਆਹ ਬਣਾਤਾ। ਇਹੋ ਜਿਹੇ ਤਰੀਕੇ ਦੇ ਨਾਲ ਅੱਗ ਦੀ ਲਪੇਟ ਦੇ ਵਿੱਚ ਆਇਆ ਸਾਰਾ ਸਮਾਨ। ਅੰਦਰ ਚੱਲਦੇ ਹਾਂ। ਇਹ ਬੀਬੀ ਹੈ ਬਲਜੀਤ ਕੌਰ, ਜਿਹਦੇ ਘਰ ਦੇ ਉੱਤੇ ਤੇਰਾਂ ਦੇ ਕਰੀਬ ਦੱਸਦੇ ਨੇ ਵਿਅਕਤੀਆਂ ਨੇ ਹਮਲਾ ਕੀਤਾ। ਔਰ ਅੰਦਰ ਲੈ ਕੇ ਜਾਵਾਂਗੇ ਕੈਮਰਾ, ਕੱਲੀ ਕੱਲੀ ਚੀਜ਼ ਦਿਖਾਉਂਦੇ ਆ ਤੁਹਾਨੂੰ ਕਿਸ ਤਰੀਕੇ ਦੇ ਨਾਲ, ਕਿੰਨੀ ਬੇਰਹਿਮੀ ਦੇ ਨਾਲ ਘਰ ਦੇ ਉੱਤੇ ਹਮਲਾ ਕੀਤਾ। ਛੱਤਾਂ ਤੱਕ ਦੇਖ ਸਕਦੇ ਹੋ ਤੁਸੀਂ, ਸਬੂਤ ਆ ਪੂਰਾ ਜਾਗਦਾ ਜਿਉਂਦਾ ਤਸਵੀਰ ਤਸਵੀਰ ਆ ਜਿਹੜੀ ਕੈਮਰੇ ਦੇ ਸਾਹਮਣੇ ਆ। ਦੇਖੋ ਕਿਸ ਕਦਰ ਕਿਸ ਤਰੀਕੇ ਦੇ ਨਾਲ ਮਤਲਬ ਘਰ ਦੇ ਉੱਤੇ ਹਮਲਾ ਕੀਤਾ। ਕਿਹੜਾ ਤੇਲ ਪਾਇਆ, ਮਿੱਟੀ ਦਾ ਤੇਲ ਪਾਇਆ ਜਾਂ ਡੀਜ਼ਲ ਪਾਇਆ, ਆਪਾਂ ਗੱਲਬਾਤ ਵੀ ਕਰਾਂਗੇ। ਪਹਿਲਾਂ ਸਮਾਨ ਦਿਖਾ ਦਈਏ, ਸਮਾਨ ਬਰੀਕੀ ਦੇ ਨਾਲ ਕੈਮਰਾ ਕਲੋਜ਼ ਕਰਕੇ ਦਿਖਾ ਦਿੰਦੇ ਆ ਕਿਸ ਤਰੀਕੇ ਦੇ ਨਾਲ ਘਰ ਨੂੰ ਅਗਨ ਭੇਂਟ ਕਰਤਾ, ਪੂਰੀ ਤਰ੍ਹਾਂ ਦੇ ਨਾਲ ਸੁਆਹ ਬਣਾਤੀ, ਘਰ ਦੀ ਰਾਖ ਦੇ ਵਿੱਚ ਤਬਦੀਲ ਕਰਤਾ ਪੂਰਾ ਘਰ। ਕੱਲੇ ਕੱਲੇ ਕੈਮਰੇ ਦਿਖਾਉਣ ਦੀ ਕੋਸ਼ਿਸ਼, ਕਮਰੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਆ ਦਿਖਾਇਓ ਜੀ ਇੱਧਰ ਤਸਵੀਰਾਂ ਕਲੋਜ਼ ਕਰਕੇ, ਕੋਈ ਗੱਦਾ, ਮੰਜਾ, ਟੀਵੀ, ਟੈਲੀਵਿਜ਼ਨ, ਸੋਫਾ।
ਇਸ ਵਾਰਦਾਤ ਤੋਂ ਬਾਅਦ ਪਰਿਵਾਰ ਸਹਿਮਿਆ ਹੋਇਆ ਹੈ। ਕੈਮਰੇ ਤੇ ਫੁੱਟ-ਫੁੱਟ ਰੋ ਰਹੀ ਅੰਮ੍ਰਿਤਧਾਰੀ ਮਹਿਲਾ ਵੱਲੋਂ ਆਪਣੀ ਜਾਨ ਨੂੰ ਖਤਰਾ ਦੱਸਦਿਆਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਧਿਆਨੂ ਮਾਜਰੇ ਬਾਬਾ ਜੀ ਦੀ ਬਰਸੀ 'ਤੇ ਗਈ ਹੋਈ ਸੀ।
ਜੀ।
ਪਿੱਛੋਂ ਇਹਨਾਂ ਨੇ ਪੰਦਰਾਂ ਬੰਦੇ, ਜੋ ਕਿ ਰੋਡਾ ਮਾਜਰੀ ਦਾ ਹੈ ਜੀ, ਉਹਨੇ ਸਾਡੇ ਘਰ 'ਤੇ ਹਮਲਾ ਕੀਤਾ ਅਤੇ ਮੇਰੇ ਬੇਟੇ ਨੂੰ ਪ- ਪੂਰੇ ਪੈਟਰੋਲ ਨਾਲ ਅੱਗ ਲਾ ਕੇ ਫੂਕਣ ਲੱਗੇ।
ਜੀ,
ਉਸ ਤੋਂ ਪਹਿਲਾਂ ਮੇਰੇ ਬੇਟੇ ਨੇ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ ਕਿ ਮੇਰੀ ਜਾਨ ਨੂੰ ਖਤਰਾ ਹੈ, ਮੇਰੀ ਮੰਮਾ ਵੀ ਘਰ ਨਹੀਂ, ਅਤੇ ਉਹਨਾਂ ਨੇ ਇੰਨੇ ਨੂੰ ਉਹ ਆਏ ਅਤੇ ਉਦੋਂ ਨੂੰ ਉਹਨਾਂ ਨੇ ਮੇਰਾ ਪ- ਘਰ ਪੂਰਾ ਰਾਖ ਕਰਤਾ।
ਜੀ, ਹੂੰ ਹੂੰ ਤੁਸੀਂ ਕਿੰਨੀ ਦੇਰ ਬਾਅਦ ਪਹੁੰਚੇ?
ਮੈਂ ਦਸ ਮਿੰਟ ਦੇ ਵਿੱਚ ਪਹੁੰਚ ਗਈ।
ਦਸ ਮਿੰਟ 'ਚ ਪਹੁੰਚ ਗਏ।
ਮੈਨੂੰ ਸਾਰਿਆਂ ਨੇ ਦੱਸਿਆ ਵੀ ਮੈਡਮ ਤੁਹਾਡੇ ਘਰ ਨੂੰ ਅੱਗ ਲੱਗ ਗਈ ਆ।
ਹੂੰ ਹੂੰ
ਅਤੇ ਮੇਰੀ ਪੂਰੀ ਪੰਥ, ਜਿੰਨੇ ਵੀ ਪੰਥਕ ਜਥੇ ਆ, ਜਿੰਨੇ ਵੀ ਮੇਰੇ M C C M C M C Mann Sahib ਅਤੇ ਮੋਦੀ ਜੀ ਨੂੰ ਵੀ ਬੇਨਤੀ ਆ ਕਿ ਮੈਂ ਬਹੁਤ ਗਰੀਬ ਹਾਂ, ਮੇਰੇ ਨਾਲ ਸਭ ਨੇ ਹੀ ਧੋਖੇ ਕੀਤੇ।
ਜੀ ਜੀ, ਕਿੰਨੇ ਤੇਲ ਪਾ ਕੇ ਕੋਸ਼ਿਸ਼ ਕੀਤੀ? ਤੇਲ ਕਿਹੜਾ ਸੀ ਉਹ?
ਹਾਂ, ਮੇਰੇ ਬੇਟੇ ਨੂੰ, ਮੇਰੇ ਪਰਮਾਤਮਾ ਦੀ ਮੈਂ ਬੰਦਗੀ ਕਰਦੀ ਹਾਂ, ਉਸ ਪਰਮਾਤਮਾ ਨੇ ਮੇਰੇ ਪੁੱਤ ਨੂੰ ਬਚਾ ਲਿਆ।
ਹੂੰ ਕੀ ਪਾਇਆ ਉਹਨਾਂ ਨੇ ਘਰ ਦੇ ਉੱਤੇ, ਸਮਾਨ ਦੇ ਉੱਤੇ ਕਿਹੜਾ ਤੇਲ ਛਿੜਕਿਆ?
ਪੈਟਰੋਲ ਅੱਧਾ ਡਰੰਮ ਪੈਟਰੋਲ ਦਾ ਲੈ ਕੇ ਆਏ, ਦੋ ਗੱਡੀਆਂ ਫੋਰਚੂਨਰ ਭਰ ਕੇ ਆਈਆਂ।
ਅੱਛਾ ਅੱਛਾ,
ਚੌਥਾ ਅਟੈਕ ਮੇਰੇ 'ਤੇ ਕੀਤਾ ਗਿਆ।
ਹੂੰ ਅੱਛਾ, ਪੁਲਿਸ ਨੇ ਕੀ ਕੀਤਾ ਫਿਰ ਮੌਕੇ ਤੇ ਆ ਕੇ?
ਇਹ ਸਾਰਾ
ਪੁਲਿਸ ਪਹੁੰਚੀ, ਕੌਣ ਆਇਆ ਸੀ ਮੌਕੇ ਤੇ?
ਛਪਿੰਦਰ ਸਿੰਘ ਜੀ ਏ ਐਸ I ਅਤੇ ਬਲਵੀਰ ਸਿੰਘ ਐਸ ਐਚ ਓ ਅਤੇ ਅਮਰੀਕ ਸਿੰਘ, ਉਹਨਾਂ ਨੇ ਉਹਨਾਂ ਦੇ ਬਾਲ ਜਲ ਗਏ ਸਾਰੀ ਪੁਲਿਸ ਦੇ।
ਹੂੰ ਹੂੰ ਉਹਨਾਂ ਨੇ ਫਿਰ ਕੀ ਕੀਤਾ ਮੌਕੇ ਤੇ ਆ ਕੇ?
ਉਹਨਾਂ ਦੇ ਹੱਥ ਜਲ ਗਏ, ਮੇਰੇ ਬੇਟੇ ਦੀ ਜਾਨ ਬਚਾਈ ਅਤੇ ਉਹ ਬੰਦੇ ਮੇਰੇ ਬੇਟੇ ਨੂੰ ਅੱਗ ਲਾਉਣ ਲੱਗੇ ਸੀ, ਜਿੰਦਾ ਜਲਾਉਣ ਲੱਗੇ ਸੀ ਅਤੇ ਉਹ ਕਹਿੰਦਾ ਮੇਰੇ 'ਤੇ ਰੋਡਾ ਮਾਜਰੀ ਦਾ ਵੀ ਪਝੱਤਰ ਪਰਚੇ ਨੇ।
ਹੂੰ ਹੂੰ ਇੰਨੀ ਦਰਦਨਾਕ ਘਟਨਾ, ਇੰਨੇ ਬੇਖੌਫ ਹੋ ਕੇ ਇਹ ਤੇਰਾਂ ਚੌਦਾਂ ਪੰਦਰਾਂ ਜਿਹੜੇ ਬੰਦੇ ਆਏ, ਜਿਨ੍ਹਾਂ ਨੇ ਪੈਟਰੋਲ ਪਾ ਕੇ ਜਿਉਂਦੇ ਨੌਜਵਾਨ ਨੂੰ ਜਾਲਣ ਦੀ ਕੋਸ਼ਿਸ਼ ਕੀਤੀ, ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਔਰ ਸਾਰਾ ਸਮਾਨ ਇੱਥੋਂ ਤੱਕ ਕਿ ਦੱਸਦੇ ਨੇ ਐਸਐਚਓ ਬਲਵੀਰ ਸਿੰਘ ਮੌਕੇ ਤੇ ਪਹੁੰਚੇ, ਸਬ ਇੰਸਪੈਕਟਰ ਸੁਪਿੰਦਰ ਸਿੰਘ, ਅਮਰੀਕ ਸਿੰਘ, ਪੂਰੀ ਪੁਲਿਸ ਪੂਰੀ ਜਿਹੜੀ ਪੁਲਿਸ ਫੋਰਸ ਆ ਮੌਕੇ ਤੇ ਪਹੁੰਚੀ, ਜਿਨ੍ਹਾਂ ਨੂੰ ਇਸ ਬੱਚੇ ਨੂੰ, ਨੌਜਵਾਨ ਨੂੰ ਛਡਾਉਂਦੇ ਛਡਾਉਂਦੇ ਉਹਨਾਂ ਦੇ ਹੱਥਾਂ ਨੂੰ ਵੀ ਅੱਗ ਲੱਗ ਗਈ। ਪੁਲਿਸ ਵਾਲੇ ਵੀ ਖੁਦ ਝੁਲਸ ਗਏ। ਇੰਨਾ ਦਰਦਨਾਕ ਤਸਵੀਰ ਸੀ ਖਮਾਣੋ ਦੇ ਵਾਰਡ ਨੰਬਰ ਚਾਰ ਦੀ। ਬੀਬੀ ਬਲਜੀਤ ਕੌਰ ਦੇ ਘਰ ਨੂੰ ਅਗਨ ਭੇਂਟ ਕਰ ਦਿੱਤਾ ਗਿਆ, ਅੱਗ ਦੀ ਭੇਂਟ ਕਰ ਕਰ ਦਿੱਤਾ ਗਿਆ। ਅੱਗ ਦੀ ਲਪਟਾਂ ਦੇ ਨਾਲ ਸਾਰਾ ਘਰ ਆ ਜਿਹੜਾ ਉਹ ਪੂਰੀ ਤਰ੍ਹਾਂ ਦੇ ਨਾਲ ਸਾਜੋ ਸਮਾਨ ਸੜ ਕੇ ਸੁਆਹ ਹੋ ਗਿਆ। ਪੁਲਿਸ ਨੇ ਮਦਦ ਕੀਤੀ ਫਿਰ ਪੂਰੀ?
ਪੁਲਿਸ ਨੇ ਸਾਡੀ ਮਤਲਬ ਕਿ ਪੂਰੀ ਹੈਲਪ ਕੀਤੀ ਹੈ ਜੀ। ਅਗਰ ਪੁਲਿਸ ਨਾ ਬਚਾਉਂਦੀ ਤਾਂ ਉਹਨਾਂ ਨੇ ਮੇਰੇ ਬੱਚੇ ਨੂੰ ਮਾਰ ਦੇਣਾ ਸੀ ਜੀ ਅਤੇ ਮੈਨੂੰ ਵੀ ਜਾਲਣਾ ਸੀ।
ਬਿਲਕੁਲ।
ਉਹ ਪੁੱਛਦੇ ਸੀ ਤੇਰੀ ਮਾਂ ਕਦੋਂ ਆਊਗੀ, ਅਤੇ ਮੇਰਾ ਬੇਟਾ ਕਹਿੰਦਾ ਮੇਰੀ ਮੰਮੀ ਵੀ ਆ ਰਹੀ ਹੈ ਰਸਤੇ 'ਚ।
ਹੂੰ
ਅਤੇ ਇੰਨੇ ਨੂੰ ਪੁਲਿਸ ਨੇ, ਸਾਰੀ ਪੁਲਿਸ ਨੇ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ, ਉਹਨਾਂ ਨੇ ਮੇਰੇ ਪੁੱਤ ਦੀ ਜਾਨ ਬਚਾਈ।
ਠੀਕ ਹੈ ਜੀ, thank you.
ਗੁੰਡਾਗਰਦੀ ਦੀ ਇਹ ਵੱਡੀ ਵਾਰਦਾਤ ਖਮਾਣੋ ਤੋਂ ਸਾਹਮਣੇ ਆਈ ਹੈ, ਜਿੱਥੇ ਸ਼ਰੇਆਮ ਬਦਮਾਸ਼ਾਂ ਵੱਲੋਂ ਘਰ ਨੂੰ ਅੱਗ ਲਗਾਈ ਗਈ ਹੈ ਤੇ ਇਲਜ਼ਾਮਾਂ ਮੁਤਾਬਕ ਅੰਮ੍ਰਿਤਧਾਰੀ ਮਹਿਲਾ ਦੇ ਪੁੱਤ ਨੂੰ ਵੀ ਸਾੜਨ ਦੀ ਕੋਸ਼ਿਸ਼ ਕੀਤੀ ਗਈ ਹੈ।
ਮੈਂ ਆਪਣੇ ਘਰੇ ਬੈਠਾ ਸੀ ਅਤੇ ਤਕਰੀਬਨ ਤੇਰ੍ਹਾਂ ਚੌਦਾਂ ਬੰਦੇ, ਜਿਹਦੇ ਵਿੱਚ ਰੋਡਾ ਮਾਜਰੀ ਦਾ ਅਤੇ ਮਨੀ ਉੱਚੇ ਪਿੰਡ ਦਾ, ਅਤੇ ਮੈਂ ਕੋਠੇ 'ਤੇ ਬੈਠਾ ਅਤੇ ਮੈਂ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ ਕਿ ਮੇਰੇ 'ਤੇ ਹਮਲਾ ਹੋ ਗਿਆ, ਜਿਵੇਂ ਕਿ ਮੇਰੇ 'ਤੇ ਪਹਿਲਾਂ ਵੀ ਹਮਲਾ ਹੋਇਆ ਅਤੇ ਇਹਨਾਂ 'ਤੇ ਪਹਿਲਾਂ ਵੀ ਪਰਚਾ ਦਰਜ ਆ।
ਹਾਂਜੀ। ਹੂੰ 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 ਹੂੰ
ਤਾਂ ਜਦ ਮੈਂ ਫੋਨ ਚੱਕਣ ਗਿਆ ਤਾਂ ਫੋਨ ਲਾਇਆ, ਇੰਨੇ ਨੂੰ ਇਹਨਾਂ ਨੇ ਕੋਠੇ ਪਰ ਆ ਕੇ ਮੈਨੂੰ ਜੱਫੇ ਪਾ ਲਏ ਅਤੇ ਚਾਰ ਜਾਣੇ ਨੇ ਇੱਧਰੋਂ ਬਾਹਾਂ ਫੜ ਲਈਆਂ, ਚਾਰ ਨੇ ਇੱਧਰੋਂ, ਅਤੇ ਇਹਨਾਂ ਕੋਲ ਕਿਰਪਾਨਾਂ ਸੀਗੀਆਂ, ਹਥਿਆਰ ਸੀਗੇ, ਪਿਸਟਲ ਵੀ ਸੀਗੀ, ਅਤੇ ਇਹਨਾਂ ਨੇ ਮੇਰੇ ਗਰਦਨ 'ਤੇ ਮਾਰੀਆਂ ਅਤੇ ਮੇਰੇ ਪੂਰੇ ਸਰੀਰ ਨੂੰ ਸੱਟਾਂ ਮਾਰੀਆਂ।
ਹੂੰ ਹੂੰ
ਮੈਨੂੰ ਥੱਲੇ ਲਿਆ ਕੇ, ਮੈਂ ਥੱਲੇ ਆਉਂਦਾ ਨਹੀਂ, ਬੜਾ ਰੌਲਾ ਪਾਇਆ, ਪਰ ਇਹਦੇ ਮੁਹੱਲੇ 'ਚ ਉਸ ਟਾਈਮ ਕੋਈ ਨਹੀਂ ਸੀ, ਕਿਸੇ ਦੀ ਹਿੰਮਤ ਨਹੀਂ ਪਈ ਕਿ ਕੋਈ ਬਾਹਰ ਆਵੇ, ਦੇਖੇ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ।
ਹੂੰ
ਥੱਲੇ ਮੈਨੂੰ ਲਿਆਇਆ ਪੌੜੀਆਂ ਤੋਂ, ਥ ਮੈਨੂੰ ਕਮਰੇ ਦੇ ਅੰਦਰ ਬਾ ਬਹਾ ਕੇ, ਮੈਨੂੰ ਬੰਨ੍ਹ ਕੇ ਇਹਨਾਂ ਨੇ ਮੈਨੂੰ ਬੁਰੀ ਤਰ੍ਹਾਂ ਕੁੱਟਿਆ, ਮੇਰੀ ਵੀਡੀਓ ਬਣਾ ਲਈ। ਮੌਕੇ 'ਤੇ ਜਦੋਂ ਇਹਨਾਂ ਨੇ ਮੇਰੇ ਘਰ ਨੂੰ ਅੱਗ ਲਾ ਤੀ, ਮੈਨੂੰ ਅੱਗ ਲਾਉਣ ਲੱਗੇ, ਅਤੇ ਜਦੇ ਐਸ ਆਈ ਛਪਿੰਦਰ ਸਿੰਘ ਆਏ ਅਤੇ ਉਹਨਾਂ ਨੇ ਬੜੀ ਹੀ ਬਹਾਦਰੀ ਨੇ, ਜਿਨ੍ਹਾਂ ਦਾ ਮੈਂ ਰਿਣੀ ਹਾਂ, ਧੰਨਵਾਦ ਕਰਦਾ।
ਹੂੰ
ਦਸਾਂ ਬੰਦਿਆਂ 'ਤੇ ਇਹਨਾਂ ਨੇ ਇਕੱਲੇ ਨੇ ਜੱਫਾ ਲਾਇਆ ਅਤੇ ਉਹਨਾਂ ਨੂੰ ਦੇਖ ਕੇ ਇਹ ਜਿਹੜੇ ਮੁਜਰਮ ਸੀਗੇ ਭੱਜਦੇ, ਦੋ ਉੱਧਰ ਗਿਰੇ, ਦੋ ਉੱਧਰ ਗਿਰੇ, ਕੋਠਿਆਂ ਤੋਂ ਛਾਲਾਂ ਮਾਰ ਮਾਰ ਭੱਜੇ।
ਅੱਛਾ। ਹੂੰ ਹੂੰ
ਉਹਨਾਂ ਨੇ ਇਕੱਲੇ ਨੇ ਹੀ ਰੋਡੇ ਨੂੰ ਜੱਫਾ ਲਾਇਆ ਅਤੇ ਰੋਡਾ ਫੜਿਆ ਗਿਆ, ਇੱਕ ਹੋਰ ਬੰਦਾ ਫੜਿਆ ਗਿਆ ਜਿਹਨੇ ਅਮਰੀਕ ਸਿੰਘ ਨੇ ਫੜਿਆ।
ਹੂੰ
ਅਤੇ ਇਹਨਾਂ ਦਾ ਮੈਂ ਬੜਾ ਧੰਨਵਾਦ ਕਰਦਾ।
ਅੱਛਾ।
ਮੌਕੇ 'ਤੇ ਐਸ ਐਚ ਓ ਸਾਹਿਬ, ਡੀ ਐਸ ਪੀ ਸਾਹਿਬ ਆਏ ਅਤੇ ਇਹਨਾਂ 'ਤੇ ਪਰਚਾ ਦਰਜ ਹੋਇਆ ਤਿੰਨ ਸੌ ਸੱਤ ਦਾ, ਪਰ ਪਰ ਜ਼ਿਆਦਾਤਰ ਬੰਦੇ ਹਜੇ ਵੀ ਫਰਾਰ ਨੇ, ਸਾਨੂੰ ਹਜੇ ਵੀ ਡਰ ਆ।
ਆਖਰ ਬਦਮਾਸ਼ਾਂ ਵੱਲੋਂ ਇੰਨੀ ਹਨੇਰਗਰਦੀ, ਇੰਨੀ ਗੁੰਡਾਗਰਦੀ ਕਿਉਂ ਕੀਤੀ ਗਈ ਹੈ? ਇਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ, ਹੁਣ ਇਹ ਵੀ ਸੁਣ ਲਓ।
ਨਹੀਂ ਜੀ, ਇਹ ਰਣਜੀਤ ਸਿੰਘ ਕਰਵਾ ਰਿਹਾ ਜੋ ਯੂ ਐਸ ਏ 'ਚ ਉਹਨੇ ਮਤਲਬ ਮੈਰਿਜ ਕਰਵਾਈ ਆ ਹੁਣ ਮੇਰੇ ਨਾਲ।
ਰਣਜੀਤ ਸਿੰਘ ਕੌਣ ਆ? ਕਿਹਦੇ ਨਾਲ?
ਹੁਣ ਉਹ ਧੋਖਾ ਦੇ ਰਿਹਾ ਅਤੇ ਗਰੀਬ ਹੋਣ ਦੇ ਨਾਤੇ ਉਹ ਹੁਣ ਮੈਨੂੰ ਪੁੱਛਦਾ ਨਹੀਂ।
ਅੱਛਾ, ਹੂੰ।
ਮੇਰੇ ਨਾਲ ਹਰ ਜਗ੍ਹਾ ਧੋਖਾ ਹੁੰਦਾ ਜੀ, ਮੇਰੇ ਅੱਗੇ ਪਿੱਛੇ ਕੋਈ ਨਹੀਂ ਹੈ।
ਇਹ ਮਕਾਨ ਕਿਹਦਾ? ਇਹ ਮਕਾਨ ਰਣਜੀਤ ਸਿੰਘ ਦਾ ਸੀ?
ਇਹ ਮਕਾਨ ਹੁਣ ਅਸੀਂ ਬੈਠੇ ਹਾਂ ਜੀ ਦਸ ਸਾਲ ਤੋਂ, ਮੇਰੇ ਬੱਚਿਆਂ ਦਾ। ਸਾਨੂੰ ਹੱਕ ਦਿੱਤਾ ਜਾਵੇ, ਮੇਰੇ ਬੱਚਿਆਂ ਦੇ ਸਿਰ 'ਤੇ ਛੱਤ ਨਹੀਂ, ਮੇਰੇ ਬੱਚਿਆਂ ਨੂੰ ਛੱਤ ਦਿੱਤੀ ਜਾਵੇ।
ਠੀਕ ਆ। ਹੂੰ
ਸਾਡੇ ਨਾਲ ਧੱਕਾ ਹੁੰਦਾ, ਚੌਥਾ ਅਟੈਕ ਆ, ਚੌਥਾ ਹਮਲਾ ਸਾਡਾ। ਹੁਣ ਉਹ ਮੇਰੇ ਨਾਲ ਧੱਕਾ ਕਰਦੇ ਆ। ਦੋ ਕੇਸ ਮੇਰੇ ਹੱਕ 'ਚ ਹੋ ਗਏ ਜੱਜ ਸਾਹਿਬ, ਦੋ ਨੰਬਰ ਬਿਲਡਿੰਗ ਦੇ ਵਿੱਚ ਮੈਂ ਜਿੱਤ ਗਈ ਜੀ। ਹੁਣ ਉਹਨਾਂ ਨੂੰ ਕੋਈ ਖਤਰਾ ਹੈ, ਮੇਰੀ ਆਹ ਚੌਦਾਂ ਤਰੀਕ ਨੂੰ ਕੋਰਟ 'ਚ ਤਰੀਕ ਹੈ। ਉਸ ਤੋਂ ਪਹਿਲਾਂ ਉਹ ਸਾਨੂੰ ਮਾਰਨ ਆਏ ਸੀ, ਸਰੂਪ ਜਾਲਿਆ ਜੀ। ਮੈਂ ਪੰਥਕ ਜਥੇਬੰਦੀਆਂ ਨੂੰ ਕਹਿੰਦੀ ਹਾਂ ਵੀ ਕਿੱਥੇ ਸੁੱਤੀ ਪਈ ਆ ਦੁਨੀਆ? ਇਹ ਗਾਤਰੇ ਪਾ ਕੇ ਇੰਨੀਆਂ ਬੇਅਦਬੀਆਂ ਹੋ ਰਹੀਆਂ। ਇਹ ਪਾਪੀ ਨੂੰ ਇਹ ਇਹਦਾ ਇਹਦਾ ਸ੍ਰੀ ਸਾਹਿਬ ਇਹਦੀ ਲਾਈ ਜਾਵੇ ਥਾਣੇ ਦੇ ਵਿੱਚ, ਜੋ ਸਲਾਖਾਂ ਦੇ ਪਿੱਛੇ ਆ, ਇਹਨੂੰ ਮੁੜ ਕੇ ਜ਼ਮਾਨਤ ਨਹੀਂ ਮਿਲਣੀ ਚਾਹੀਦੀ।
ਇਸ ਮਾਮਲੇ 'ਚ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਕੁਝ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਗਿਆ ਹੈ ਤੇ ਜਲਦ ਬਾਕੀ ਦੇ ਬਦਮਾਸ਼ਾਂ ਨੂੰ ਵੀ ਕਾਬੂ ਕਰ ਲਿਆ ਜਾਵੇਗਾ।
ਕੱਲ੍ਹ ਜੀ ਸ਼ਾਮੀ ਸਾਨੂੰ ਇਤਲਾਹ ਮਿਲੀ ਹੈ ਜੀ, ਨਵਜੋਤ ਸਿੰਘ ਪੁੱਤਰ ਜਤਿੰਦਰ ਸਿੰਘ ਵਾਸੀ ਖਮਾਣੋ ਦੇ ਘਰੇ ਕੁਛ ਵਿਅਕਤੀਆਂ ਨੇ ਆ ਕੇ ਅੱਗ ਲਗਾ ਦਿੱਤੀ ਹੈ।
ਜੀ।
ਮੈਂ ਸਮੇਤ ਪੁਲਿਸ ਪਾਰਟੀ ਉੱਥੇ ਮੌਕੇ 'ਤੇ ਪੁੱਜਾ ਜੀ, ਜਿਹੜਾ ਉੱਥੇ ਘਰ ਨੂੰ ਸਾਰੇ ਨੂੰ ਅੱਗ ਲੱਗੀ ਹੋਈ ਸੀ, ਸਮਾਨ ਕਾਫੀ ਬੁਰੀ ਤਰ੍ਹਾਂ ਨਾਲ ਜਲ ਰਿਹਾ ਸੀ।
ਹੂੰ
ਪਹਿਲਾਂ ਤਾਂ ਲੋਕਾਂ ਦੀ ਮਦਦ ਨਾਲ ਉੱਥੇ ਜਿਹੜੀ ਅੱਗ ਨੂੰ ਕਾਬੂ ਕੀਤਾ।
ਹੂੰ
ਇਹਦੇ ਸੰਬੰਧ ਵਿੱਚ ਨਵਜੋਤ ਸਿੰਘ ਦੇ ਬਿਆਨ 'ਤੇ ਮੁਕੱਦਮਾ ਨੰਬਰ ਮੁਕੱਦਮਾ ਨੰਬਰ ਗਿਆਰਾਂ ਮਿਤੀ ਸੱਤ ਸੱਤ ਦੋ ਵੀਹ ਸੌ ਪੱਚੀ ਬਣਦੀਆਂ ਧਾਰਾਵਾਂ ਅਧੀਨ ਦਰਜ ਕੀਤਾ ਗਿਆ ਜੀ।
ਜੀ।
ਇਸ ਮੁਕੱਦਮੇ ਵਿੱਚ ਦੋ ਦੋਸ਼ੀ ਗੁਰਿੰਦਰ ਸਿੰਘ ਰੋਡਾ ਵਾਸੀ ਮਾਜਰੀ ਅਤੇ ਵਰੁਣ ਸ਼ਰਮਾ ਵਾਸੀ ਬਡਾਲੀ ਆਲਾ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ।
ਜੀ।
ਜਿਹੜਾ ਗੁਰਿੰਦਰ ਸਿੰਘ ਰੋਡਾ ਹੈ, ਉਹਦਾ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਪੇਸ਼ ਅਦਾਲਤ ਕਰਕੇ।
ਜੀ।
ਜਿਹੜੇ ਬਾਕੀ ਦੋਸ਼ੀਆਂ ਦੀ ਭਾਲ ਜਾਰੀ ਹੈ ਜੀ।
ਵਾਕਈ ਹੀ ਇਹ ਤਸਵੀਰਾਂ ਬੇਹੱਦ ਹੈਰਾਨ ਕਰ ਦੇਣ ਵਾਲੀਆਂ ਨੇ, ਹਿਲਾ ਕੇ ਰੱਖ ਦੇਣ ਵਾਲੀਆਂ ਨੇ। ਬਦਮਾਸ਼ਾਂ ਵੱਲੋਂ ਘਰ 'ਚ ਪਏ ਇੱਕ ਇੱਕ ਸਮਾਨ ਨੂੰ ਤੇਲ ਪਾ ਸਾੜਿਆ ਗਿਆ ਹੈ। ਘਰ 'ਚ ਪਿਆ ਪੂਰਾ ਸਮਾਨ ਰਾਖ ਹੋ ਚੁੱਕਿਆ ਹੈ। ਵਾਰਦਾਤ ਤੋਂ ਬਾਅਦ ਪਰਿਵਾਰ ਸਹਿਮਿਆ ਹੋਇਆ ਹੈ, ਆਪਣੀ ਜਾਨ ਨੂੰ ਖਤਰਾ ਦੱਸ ਰਿਹਾ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਅੱਗੇ ਮਾਮਲੇ 'ਚ ਕੀ ਕਾਰਵਾਈ ਅਮਲ 'ਚ ਲਿਆਉਂਦੀ ਹੈ। jagbani ਟੀਵੀ ਲਈ ਜਗਜੀਤ ਸਿੰਘ ਜਟਾਣਾ ਦੀ ਰਿਪੋਰਟ।